ਹਜੇ ਤੱਕ ਇਹੀ ਨਹੀਂ ਕਲੀਅਰ ਹੋਇਆ ਹੈਗਾ ਵੀ ਤੁਸੀਂ ਕਿਹੜੇ ਰਸਤੇ ਦੇ ਵਿੱਚ ਜਾਣਾ ਵਾ। 10 ਦਿਨ ਪੂਰੇ ਗਿਣਤੀ ਦੇ 10 ਦਿਨ ਤੁਸੀਂ ਘੱਟੋ ਘੱਟ ਕਹਿ ਰਿਹਾ ਮੈਂ। ਤੋਂ ਪਹਿਲਾਂ ਤਾਂ ਮੈਂ ਤੁਹਾਡੇ ਇਹਨਾਂ ਦਿਮਾਗ ਦੇ ਵਿੱਚ ਇਹ ਗੱਲ ਕਲੀਅਰ ਕਰਨਾ ਚਾਹੁੰਦਾ, ਦੇਖੋ ਕਿਵੇਂ ਕੰਮ ਕਰ ਸਕਦੇ ਹੋ ਜਿਹਦੇ ਨਾਲ ਤੁਸੀਂ ਮਹੀਨੇ ਦੇ ਤੁਸੀਂ ਲੱਖ ਰੁਪਏ ਤੁਸੀਂ ਕਮਾ ਸਕਦੇ ਹੋ। ਜੇ ਆਪਾਂ ਗੱਲ ਕਰੀਏ ਕਮਾਈ ਦੀ, ਕਮਾਈ ਸਾਰੇ ਚੈਨਲਾਂ ਦੇ ਵਿੱਚ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਅਗਰ ਦੋਸਤੋ ਤੁਸੀਂ YouTube, Facebook, Instagram ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾਉਣਾ ਚਾਹੁੰਦੇ ਹੋ, ਉਹਦੇ ਲਈ ਤੁਹਾਨੂੰ ਇੱਕ ਕੰਮ ਆ ਜਿਹੜਾ ਬਹੁਤ ਜ਼ਰੂਰੀ ਆ, ਤੁਹਾਨੂੰ ਉਹ ਕਰਨਾ ਪਵੇਗਾ। ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। ਤੁਸੀਂ ਤਾਂ ਹੀ ਤੁਸੀਂ YouTube, Facebook, Instagram 'ਤੇ ਤੁਸੀਂ ਸਕਸੈਸ ਹੋ ਸਕਦੇ ਹੋ। ਜੇ ਤੁਸੀਂ ਉਹਦੇ 'ਤੇ ਤੁਸੀਂ ਕੰਮ ਨਹੀਂ ਕਰੋਗੇ, ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਵੀ ਤੁਸੀਂ ਕਿਹੜੀ ਚੀਜ਼ 'ਤੇ ਤੁਸੀਂ ਕੰਮ ਕਰਨਾ ਵਾ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੀ ਮੇਰੀ ਵੀਡੀਓਜ਼ ਦੇਖਦੇ ਨੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਮੈਂ ਆਪਣੇ YouTube channel ਦੇ ਉੱਤੇ ਦੱਸਦਾ ਵੀ ਤੁਸੀਂ Facebook 'ਤੇ ਕਿਵੇਂ ਕੰਮ ਕਰ ਸਕਦੇ ਹੋ, YouTube 'ਤੇ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ ਤੇ ਤੁਸੀਂ Instagram 'ਤੇ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ, ਜਿਹਦੇ ਨਾਲ ਤੁਸੀਂ ਮਹੀਨੇ ਦੇ ਤੁਸੀਂ ਲੱਖ ਰੁਪਏ ਤੁਸੀਂ ਕਮਾ ਸਕਦੇ ਹੋ। ਉਹ ਵੀਡੀਓ ਨੂੰ ਦੇਖ ਕੇ ਬਹੁਤ ਸਾਰੇ ਮੇਰੇ ਭੈਣ ਭਰਾ ਮੈਨੂੰ ਫੋਨ ਵੀ ਕਰਦੇ ਨੇ, ਮੈਸੇਜ ਵੀ ਕਰਦੇ ਨੇ ਜੀ, ਤੇ ਵੀਡੀਓ ਦੇ ਥੱਲੇ ਕਮੈਂਟ ਵੀ ਕਰਦੇ ਨੇ, ਤੇ ਉਹ ਮੇਰੇ ਕੋਲੋਂ ਸਲਾਹ ਲੈਂਦੇ ਨੇ। ਉਹ ਕਹਿੰਦੇ ਕਿ ਵੀਰ ਜੀ, ਮਤਲਬ ਵੀ ਅਸੀਂ YouTube, Facebook, Instagram 'ਤੇ ਕਿਹੜੇ ਟੌਪਿਕ 'ਤੇ ਅਸੀਂ ਕੰਮ ਕਰੀਏ ਜਿਹਦੇ ਨਾਲ ਮਤਲਬ ਵੀ ਅਸੀਂ ਛੇਤੀ ਵਾਇਰਲ ਹੋ ਜਾਈਏ, ਸਾਡੀ ਵੀਡੀਓ ਛੇਤੀ ਵਾਇਰਲ ਹੋਣ ਲੱਗ ਜਾਣ ਤੇ ਅਸੀਂ ਮਹੀਨੇ ਦੇ ਛੇਤੀ ਤੋਂ ਛੇਤੀ ਪੈਸੇ ਕਮਾਉਣੇ ਸ਼ੁਰੂ ਕਰ ਦਈਏ। ਸੋ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਇਹਨਾਂ ਦਿਮਾਗ ਦੇ ਵਿੱਚ ਇਹ ਗੱਲ ਕਲੀਅਰ ਕਰਨਾ ਚਾਹੁੰਦਾ। ਦੇਖੋ, ਜੇ ਤੁਸੀਂ ਜ਼ਿੰਦਗੀ ਦੇ ਵਿੱਚ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ ਨਾ, ਤਾਂ ਉਹਦੇ ਲਈ ਸ਼ੋਰਟਕੱਟ ਕੁਛ ਵੀ ਨਹੀਂ ਹੈਗਾ। ਤੁਹਾਨੂੰ ਸਮਾਂ ਲੱਗੇਗਾ ਹੀ ਲੱਗੇਗਾ, ਚਾਹੇ ਤੁਹਾਨੂੰ 20 ਦਿਨ ਲੱਗ ਜਾਣ, 15 ਦਿਨ ਲੱਗ ਜਾਣ, ਮਹੀਨਾ ਲੱਗ ਜੇ, 3 ਮਹੀਨੇ ਲੱਗ ਜਾਣ, 6 ਮਹੀਨੇ ਲੱਗ ਜਾਣ, ਚਾਹੇ ਤੁਹਾਨੂੰ ਸਾਲ ਲੱਗ ਜੇ, ਪਰ ਸ਼ੋਰਟਕੱਟ ਰਸਤਾ ਕੋਈ ਨਹੀਂ ਹੈਗਾ। ਹਾਂ, ਬਹੁਤ ਸਾਰੇ ਸ਼ੋਰਟਕੱਟ ਰਸਤੇ ਹੈਗੇ ਨੇ। ਜੇ ਤੁਸੀਂ ਸ਼ੋਰਟਕੱਟ ਰਸਤੇ 'ਤੇ ਤੁਸੀਂ ਕੰਮ ਕਰੋਗੇ, ਸ਼ੋਰਟਕੱਟ ਰਸਤੇ 'ਤੇ ਤੁਸੀਂ ਉਹ ਜਗ੍ਹਾ 'ਤੇ ਪਹੁੰਚ ਗਏ, ਪਲੇਟਫਾਰਮ 'ਤੇ ਪਹੁੰਚ ਗਏ, ਤਾਂ ਤੁਸੀਂ ਡਿੱਗੋਗੇ ਬੜੀ ਛੇਤੀ, ਥੱਲੇ ਡਿੱਗ ਜਾਓਗੇ। ਜਦੋਂ ਤੁਸੀਂ ਇੱਕ ਵਾਰੀ ਥੱਲੇ ਡਿੱਗ ਗਏ, ਤੁਹਾਡੇ ਤੋਂ ਖੜ੍ਹੇ ਨਹੀਂ ਜਾਣਾ, ਉੱਠਿਆ ਨਹੀਂ ਜਾਣਾ ਤੁਹਾਡੇ ਤੋਂ। ਸੋ ਇਸ ਕਰਕੇ ਹਮੇਸ਼ਾ ਤੁਸੀਂ ਮਿਹਨਤ ਕਰੋ ਉਸ ਟੌਪਿਕ ਦੇ ਉੱਤੇ ਜਿੱਥੇ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਫੋਕਸ ਕਰੋ, ਉਹ ਚੀਜ਼ ਦੇ ਉੱਤੇ ਫੋਕਸ ਕਰੋ। ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਮੈਨੂੰ ਮਤਲਬ ਫੋਨ ਕਰਕੇ ਪੁੱਛਦੇ ਵੀ ਅਸੀਂ ਕਿਹੜੇ ਕਿਹੜੇ ਟੌਪਿਕ 'ਤੇ ਕੰਮ ਕਰੀਏ, ਮਤਲਬ ਵੀ ਉਹ Double Minded ਨੇ, ਉਹਨਾਂ ਦੇ ਦੋ ਦੋ ਦਿਮਾਗ ਆ। ਉਹ ਕਹਿੰਦੇ ਵੀ ਮੰਨ ਕੇ ਚੱਲੋ ਮੈਂ ਆਪਣੇ ਚੈਨਲ 'ਤੇ ਬਹੁਤ ਸਾਰੀ ਵੀਡੀਓ ਪਾਉਂਦਾ ਵਾਂ, ਹੈ ਨਾ, ਵੀ ਤੁਸੀਂ ਕਾਰਟੂਨ ਵਾਲੀ ਵੀਡੀਓ ਬਣਾ ਸਕਦੇ ਹੋ, ਮੋਟੀਵੇਸ਼ਨਲ ਬਣਾ ਸਕਦੇ ਹੋ, ਹੋਰ ਕਹਾਣੀ 'ਤੇ ਤੁਸੀਂ ਕੰਮ ਕਰ ਸਕਦੇ ਹੋ ਜਾਂ ਕਿਸੇ ਹੋਰ ਚੀਜ਼ 'ਤੇ ਕੰਮ ਕਰ ਸਕਦੇ ਹੋ, ਹੈ ਨਾ। ਮੇਰਾ ਦੇਖੋ, ਮੇਰਾ ਕੰਮ ਆ ਤੁਹਾਨੂੰ ਗਾਈਡ ਕਰਨਾ, ਤੁਹਾਨੂੰ ਦੱਸਣਾ ਵੀ ਤੁਸੀਂ ਆਹ ਟੌਪਿਕ ਦੇ ਉੱਤੇ ਕੰਮ ਕਰਨਾ ਸਕਦੇ ਹੋ। ਪਰ ਮੈਂ ਕਿਉਂ ਦੱਸਦਾ ਇਹ ਚੀਜ਼ਾਂ? ਮੈਂ ਇਹ ਚੀਜ਼ ਤਾਂ ਦੱਸਦਾ ਵਾਂ, ਹਰ ਇੱਕ ਬੰਦੇ ਦੇ ਅੰਦਰ ਕੋਈ ਨਾ ਕੋਈ ਦੇਖੋ ਟੈਲੈਂਟ ਹੁੰਦਾ ਹੀ ਹੁੰਦਾ ਵਾ। ਹਰ ਇੱਕ ਬੰਦੇ ਨੂੰ ਪਤਾ ਹੁੰਦਾ ਵੀ ਯਾਰ ਮੇਰੇ ਅੰਦਰ ਕੀ ਟੈਲੈਂਟ ਆ, ਮੈਂ ਕੀ ਕੰਮ ਕਰ ਸਕਦਾ, ਕਿੱਥੋਂ ਤੱਕ ਮੈਂ ਮਤਲਬ ਵੀ ਆਪਣਾ ਜ਼ੋਰ ਲਾ ਸਕਦਾ ਵਾਂ। ਇੱਦਾਂ ਹੀ ਤੁਹਾਨੂੰ ਪਤਾ ਹੋਣਾ ਵੀ ਤੁਹਾਡੇ ਅੰਦਰ ਕੀ ਟੈਲੈਂਟ ਆ, ਤੁਸੀਂ ਕਿੱਥੋਂ ਤੱਕ ਜਾ ਸਕਦੇ ਹੋ, ਕਿੱਥੋਂ ਤੱਕ ਤੁਸੀਂ ਜ਼ੋਰ ਲਗਾ ਸਕਦੇ ਹੋ। ਹਰ ਇੱਕ ਬੰਦੇ ਨੂੰ ਆਪਣੇ ਆਪਣੇ ਬਾਰੇ ਪਤਾ ਹੁੰਦਾ ਵਾ, ਹਰ ਇੱਕ ਨੂੰ ਆਪਣੇ ਬਾਰੇ ਟੈਲੈਂਟ ਬਾਰੇ ਵੀ ਪਤਾ ਹੁੰਦਾ ਵਾ। ਸੋ ਤੁਹਾਨੂੰ ਆਪਣੇ ਟੈਲੈਂਟ ਦੇ ਬਾਰੇ ਪਤਾ ਵਾ, ਮੈਨੂੰ ਆਪਣੇ ਟੈਲੈਂਟ ਦੇ ਬਾਰੇ ਪਤਾ ਵਾ।
ਮੈਂ ਤੁਹਾਨੂੰ ਵੀਡੀਓ ਦੇ ਵਿੱਚ ਤਾਂ ਦੱਸਦਾ ਵਾਂ ਇੰਨੇ ਬਹੁਤ ਸਾਰੇ ਟੌਪਿਕ, ਕਿਉਂਕਿ ਮੈਂ ਕਹਿੰਦਾ ਚਲੋ ਬੰਦੇ ਅੰਦਰ ਇਹ ਟੈਲੈਂਟ ਹੁੰਦਾ ਵਾ, ਪਰ ਉਹਨੂੰ ਸਕਿੱਲ ਦਾ ਨਹੀਂ ਪਤਾ ਹੁੰਦਾ ਵੀ ਉਹਨੂੰ ਗਾਈਡ ਨਹੀਂ ਕੀਤਾ ਜਾਂਦਾ ਵੀ ਤੂੰ ਵੀ ਕੰਮ ਕਰ ਸਕਦਾ ਵਾ। ਮੈਂ ਤੁਹਾਨੂੰ ਉਸ ਤਰੀਕੇ ਨਾਲ ਗਾਈਡ ਕਰ ਦਿੰਦਾ ਵਾਂ। ਹੁਣ ਕੀ ਆ ਕਿ ਮਤਲਬ ਵੀ ਜਿਹੜੇ ਮੇਰੇ ਭੈਣ ਭਰਾ ਨੇ ਉਹ Double Minded ਨੇ, ਉਹ ਕਹਿੰਦੇ ਵੀ ਮਤਲਬ ਵੀਰ ਜੀ ਅਸੀਂ ਇਹ ਟੌਪਿਕ 'ਤੇ ਕੰਮ ਕਰ ਲੈਂਦੇ, ਅਸੀਂ ਕਾਰਟੂਨ ਵਾਲੀ ਵੀਡੀਓ ਬਣਾ ਦਿੰਦੇ ਹਾਂ। ਕੱਲ੍ਹ ਮੈਂ ਵੀਡੀਓ ਪਾਤੀ, ਉਹਨਾਂ ਨੇ ਮੇਰੀ ਦੂਜੀ ਵੀਡੀਓ ਦੇਖੀ ਹੋਰਰ ਸਟੋਰੀ ਦੇ ਉੱਤੇ ਵੀ ਪੈਸਾ ਇਹਦੇ ਵਿੱਚ ਵੀ ਬਹੁਤ ਆ। ਤੁਸੀਂ ਕਹਿੰਦੇ ਵੀਰ ਜੀ ਮੈਂ ਹੋਰਰ ਸਟੋਰੀ 'ਤੇ ਕੰਮ ਕਰ ਲੈਂਦਾ ਵਾਂ। ਅਗਲੇ ਦਿਨ ਤੁਸੀਂ ਮੇਰੀ ਵੀਡੀਓ ਦੇਖੀ ਯਾਰ ਮੈਂ ਮੋਟੀਵੇਸ਼ਨ ਦਾ ਇੱਕ ਚੈਨਲ ਖੋਲ੍ਹ ਲੈਣਾ, ਉਹ ਪੈਸਾ ਉਹਦੇ ਵਿੱਚ ਵੀ ਬਹੁਤ ਆ, ਤੁਸੀਂ ਮੋਟੀਵੇਸ਼ਨ ਵੱਲ ਭੱਜ ਜਾਂਦੇ ਹੋ। ਯਾਨੀ ਕਿ ਤੁਸੀਂ Double Minded ਹੋ ਜਾਂਦੇ ਹੋ। ਤੁਹਾਨੂੰ ਹਜੇ ਤੱਕ ਇਹੀ ਨਹੀਂ ਕਲੀਅਰ ਹੋਇਆ ਹੈਗਾ ਵੀ ਤੁਸੀਂ ਕਿਹੜੇ ਰਸਤੇ ਦੇ ਵਿੱਚ ਜਾਣਾ ਵਾ। ਦੇਖੋ ਜੇ ਆਪਾਂ ਗੱਲ ਕਰੀਏ ਕਮਾਈ ਦੀ, ਕਮਾਈ ਸਾਰੇ ਚੈਨਲਾਂ ਦੇ ਵਿੱਚ ਆ। ਹੋਰਰ ਸਟੋਰੀ ਦੇ ਵਿੱਚ ਵੀ ਕਮਾਈ ਹੈਗੀ ਆ, ਮੋਟੀਵੇਸ਼ਨ ਦੇ ਵਿੱਚ ਵੀ ਕਮਾਈ ਹੈਗੀ ਆ, ਕਾਰਟੂਨ ਦੇ ਵਿੱਚ ਵੀ ਕਮਾਈ ਹੈਗੀ ਆ। ਜੋ ਵੀ ਤੁਸੀਂ ਕਰੋਗੇ, ਵਲੋਗ ਬਣਾਓਗੇ, ਕੁਛ ਵੀ ਬਣਾਓਗੇ, ਕਮਾਈ ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਵਾ, ਲੱਖਾਂ ਰੁਪਇਆ ਹਰ ਇੱਕ ਟੋਪਿਕ ਦੇ ਵਿੱਚ ਲੱਖਾਂ ਰੁਪਇਆ ਵਾ। ਹੁਣ ਗੱਲ ਇੱਥੇ ਆ ਕੇ ਮੁੱਕਦੀ ਹੈ ਵੀ ਤੁਸੀਂ ਮਤਲਬ ਕਿਹੜੇ ਟੋਪਿਕ 'ਤੇ ਕੰਮ ਕਰੋਗੇ। ਤੁਸੀਂ ਪਹਿਲਾਂ ਤਾਂ ਸਭ ਤੋਂ ਪਹਿਲੀ ਇਹ ਚੀਜ਼ ਆ ਵੀ ਤੁਸੀਂ ਆਪਣੇ ਟੈਲੈਂਟ ਨੂੰ ਪਛਾਣੋ। ਜਿਹੜੇ ਮੇਰੇ ਭੈਣ ਭਰਾ ਮੈਨੂੰ ਫੋਨ ਕਰਦੇ ਨੇ ਨਾ, ਮੈਂ ਉਹਨਾਂ ਨੂੰ ਇਹੀ ਗੱਲ ਪਹਿਲਾਂ ਪੁੱਛਦਾ ਹੁੰਦਾ ਵੀ ਤੁਸੀਂ ਵੀਰ ਜੀ ਮੈਨੂੰ ਇਹ ਦੱਸੋ ਤੁਹਾਡੇ ਅੰਦਰ ਟੈਲੈਂਟ ਕੀ ਆ। ਚਾਹੇ ਤੁਹਾਡੇ ਅੰਦਰ ਕੁਆਲੀਫਿਕੇਸ਼ਨ ਕੁਛ ਵੀ ਨਹੀਂ ਹੈਗਾ, ਚਾਹੇ ਤੁਸੀਂ ਅਨਪੜ੍ਹ ਹੋ, ਹਾਊਸ ਵਾਈਫ ਹੋ ਤੁਸੀਂ, ਪਰ ਤੁਹਾਡੇ ਅੰਦਰ ਕੋਈ ਨਾ ਤਾਂ ਕੋਈ ਟੈਲੈਂਟ ਹੋਏਗਾ ਨਾ। ਇੱਦਾਂ ਦੁਨੀਆ 'ਤੇ ਕੋਈ ਬੰਦਾ ਨਹੀਂ ਹੈਗਾ ਇੱਦਾਂ ਦਾ ਜਿਹਦੇ ਅੰਦਰ ਕੋਈ ਮਤਲਬ ਵੀ ਕੋਈ ਟੈਲੈਂਟ ਨਾ ਹੋਵੇ। ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਬੰਦੇ ਦੇ ਅੰਦਰ ਕੋਈ ਨਾ ਕੋਈ ਟੈਲੈਂਟ ਹੁੰਦਾ। ਕੋਈ ਬੰਦਾ ਕਮੇਡੀ ਵਧੀਆ ਕਰਦਾ, ਕੋਈ ਮੋਟੀਵੇਸ਼ਨਲ ਸਪੀਚ ਵਧੀਆ ਦੇ ਦਿੰਦਾ ਵਾ, ਕੋਈ ਐਡੀਟਿੰਗ ਦੀ ਸਕਿੱਲ ਹੁੰਦੀ ਆ, ਕਿਸੇ ਨੂੰ ਕੁਛ ਸਕਿੱਲ ਹੁੰਦੀ ਆ, ਹਰ ਇੱਕ ਤਰ੍ਹਾਂ ਬੰਦੇ ਨੂੰ ਅਲੱਗ-ਅਲੱਗ ਸਕਿੱਲ ਹੁੰਦੀ ਆ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਵਾਂ ਮਤਲਬ ਪਹਿਲਾਂ ਤੁਸੀਂ ਆਪਣੇ ਅੰਦਰ ਦੀ ਸਕਿੱਲ ਦੇਖੋ, ਤੁਹਾਡੇ ਅੰਦਰ ਸਕਿੱਲ ਕਿਹੜੀ ਹੈ। ਕਿਉਂਕਿ ਦੇਖੋ ਜੇ ਆਪਾਂ YouTube ਦੇ ਉੱਤੇ ਆਪਾਂ ਕੰਮ ਕਰਨਾ ਵਾ, YouTube 'ਤੇ ਕੰਮ ਕਰਨ ਲਈ ਦੇਖੋ ਆਪਾਂ ਮਹੀਨਾ ਨਹੀਂ ਕਰਨਾ, 2 ਮਹੀਨੇ ਨਹੀਂ ਕਰਨਾ, 3 ਮਹੀਨੇ ਨਹੀਂ ਕਰਨਾ, ਆਪਾਂ ਇਹਦੇ 'ਤੇ ਲਾਈਫ ਟਾਈਮ ਤੱਕ ਚੱਲਣਾ ਵਾ, ਲੌਂਗ ਟਾਈਮ ਤੱਕ ਚੱਲਣਾ ਵਾ। ਇਹ ਨਾ ਹੋਵੇ ਵੀ ਤੁਹਾਡੇ ਕੋਲ ਕੰਟੈਂਟ ਖਤਮ ਹੋ ਜੇ। ਜੇ ਤੁਸੀਂ ਆਪਣੇ ਟੈਲੈਂਟ ਦੇ ਮੁਤਾਬਿਕ ਤੁਸੀਂ ਕੰਮ ਕਰੋਗੇ, ਤੁਹਾਡੇ ਕੋਲ ਦੇਖੋ ਕੰਟੈਂਟ ਕਦੇ ਨਹੀਂ ਖਤਮ ਹੋਏਗਾ। ਜੇ ਤੁਹਾਡੇ ਕੋਲ ਦੇਖੋ ਆਪ ਦਾ ਕੰਟੈਂਟ ਹੋਏਗਾ, ਤੁਸੀਂ ਆਪਣੇ ਟੈਲੈਂਟ ਦੇ ਹਿਸਾਬ ਨਾਲ ਚੱਲੋਗੇ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇੱਕ ਵਾਰੀ ਦੇਖੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸ਼ੋਰਟਕੱਟ ਕੁਛ ਨਹੀਂ ਹੈਗਾ, ਤੁਹਾਨੂੰ 5 ਦਿਨ ਵੀ ਲੱਗ ਸਕਦੇ ਆ, 10 ਦਿਨ ਵੀ ਲੱਗ ਸਕਦੇ ਆ, 15 ਦਿਨ ਵੀ ਲੱਗ ਸਕਦੇ ਆ, 20 ਦਿਨ ਵੀ ਲੱਗ ਸਕਦੇ ਆ ਤੁਹਾਨੂੰ ਗਰੋ ਹੋਣ ਵਾਸਤੇ। ਜੇ ਤੁਸੀਂ YouTube ਦੇ ਉੱਤੇ, Facebook ਦੇ ਉੱਤੇ, Instagram ਦੇ ਉੱਤੇ ਤੁਸੀਂ ਫੇਮਸ ਹੋਣਾ ਚਾਹੁੰਦੇ ਹੋ, ਕੰਮ ਕਰਨਾ ਚਾਹੁੰਦੇ ਹੋ ਤੇ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਹੋ, ਤਾਂ ਮੇਰੀ ਇਹ ਗੱਲ ਮੰਨ ਲਓ, ਤੁਸੀਂ ਘੱਟੋ ਘੱਟ 10 ਦਿਨ ਜੋ ਵੀ ਤੁਹਾਡੇ ਦਿਮਾਗ ਦੇ ਵਿੱਚ ਆਲੇ ਦੁਆਲੇ ਦਾ ਜੋ ਵੀ ਲਟਰਮ ਪਟਰਮ ਕੂੜਾ ਫੂਸ ਤੁਹਾਡੇ ਅੰਦਰ ਦਿਮਾਗ ਦੇ ਵਿੱਚ ਘੁਸਿਆ ਪਿਆ ਨਾ, ਉਹਨੂੰ ਬਾਹਰ ਚੱਕ ਕੇ ਸੁੱਟ ਦਿਓ। ਸਿਰਫ 10 ਦਿਨ, 10 ਦਿਨ ਮਤਲਬ YouTube 'ਤੇ ਜਿਹੜੇ ਵੀ ਟੋਪਿਕ 'ਤੇ ਤੁਸੀਂ ਕੰਮ ਕਰਨਾ, ਚਾਹੇ ਤੁਸੀਂ ਹੋਰ ਕਹਾਣੀਆਂ 'ਤੇ ਕੰਮ ਕਰਦੇ ਪਏ ਹੋ, ਚਾਹੇ ਤੁਸੀਂ ਮੋਟੀਵੇਸ਼ਨ 'ਤੇ ਕਰਦੇ ਪਏ ਹੋ, ਕਿਸੇ ਵੀ ਟੋਪਿਕ 'ਤੇ ਤੁਸੀਂ ਕੰਮ ਕਰਦੇ ਹੋ, 10 ਦਿਨ ਸਿਰਫ ਸਿੱਧਾ 10 ਦਿਨ ਪੂਰੇ ਗਿਣਤੀ ਦੇ 10 ਦਿਨ ਤੁਸੀਂ ਘੱਟੋ ਘੱਟ ਕਹਿ ਰਿਹਾ ਮੈਂ 10 ਤੋਂ 20 ਦਿਨ ਤੁਸੀਂ YouTube ਨੂੰ ਦੇ ਦਿਓ, ਦਿਨ ਰਾਤ ਇੱਕ ਕਰ ਦਿਓ। ਉੱਤੇ ਇੱਕ ਦਿਨ ਦੇ ਵਿੱਚ ਦੋ ਦੋ ਵੀਡੀਓ ਅਪਲੋਡ ਕਰੋ, ਦੋ ਦੋ ਤਿੰਨ ਤਿੰਨ ਵੀਡੀਓ ਅਪਲੋਡ ਕਰੋ ਡੇਲੀ, ਉਹਦੇ 'ਤੇ ਕੰਮ ਕਰੋ ਪ੍ਰੋਪਰਲੀ, ਸਾਰੇ ਦੇ ਸਾਈਡਾਂ ਵਾਲੇ ਕੰਮ ਭੁੱਲ ਜਾਓ, ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਲਓ। ਤੁਸੀਂ ਕਹਿਣਾ ਵੀ ਯਾਰ ਜਦੋਂ ਮੈਂ YouTube ਤੋਂ ਮੈਂ ਜਦੋਂ ਤੱਕ ਫੇਮਸ ਨਹੀਂ ਹੁੰਦਾ ਮੈਂ ਲੱਗਾ ਰਹਿਣਾ, ਲੱਗੇ ਰਹਿਣਾ ਜਦੋਂ ਤੱਕ ਮੇਰੀ ਅਰਨਿੰਗ ਨਹੀਂ ਹੁੰਦੀ। ਤੁਹਾਨੂੰ ਮੈਂ ਗਰੰਟੀ ਦਿੱਤੀ 10 ਦਿਨਾਂ ਬਾਅਦ ਜੇ ਤੁਸੀਂ 10 ਦਿਨ ਤੁਸੀਂ ਲਗਾਤਾਰ ਕੰਮ ਕਰੋਗੇ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦੇਤੀ ਤੁਹਾਡੀ ਕੋਈ ਨਾ ਕੋਈ ਵੀਡੀਓ ਵਾਇਰਲ ਹੋ ਜਾਣੀ ਆ। ਜਦੋਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਸਮਝ ਲਓ ਤੁਸੀਂ ਸਟਾਰ ਹੋ, ਤੁਹਾਨੂੰ ਪੈਸੇ ਆਉਣੇ ਸ਼ੁਰੂ ਹੋ ਗਏ। ਕਹਿੰਦੇ ਜੀ ਬੰਦੇ ਦੀ ਜਿਹੜੀ ਜ਼ਿੰਦਗੀ ਆ ਨਾ, ਉਹ ਸਿਰਫ ਇੱਕ ਸੈਕਿੰਡ ਦੇ ਵਿੱਚ, ਇੱਕ ਸੈਕਿੰਡ, ਕੁਝ ਮਿਲੀ ਸੈਕਿੰਡ ਦੇ ਵਿੱਚ ਬਦਲ ਜਾਂਦੀ ਆ। ਕਹਿੰਦੇ ਬੰਦੇ ਦੀ ਜ਼ਿੰਦਗੀ ਬਦਲਣ ਲੱਗੇ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜੇ ਟਾਈਮ ਬੰਦੇ ਦੀ ਜ਼ਿੰਦਗੀ ਬਦਲ ਗਈ। ਬੰਦੇ ਨੂੰ ਜ਼ੀਰੋ ਤੋਂ ਹੀਰੋ ਬਣਨ ਲੱਗੇ ਸਮਾਂ ਨਹੀਂ ਲੱਗਦਾ ਹੈਗਾ, ਹੀਰੋ ਤੋਂ ਜ਼ੀਰੋ ਬਣਨ ਲੱਗੇ ਵੀ ਸਮਾਂ ਨਹੀਂ ਲੱਗਦਾ ਹੈਗਾ। ਜਿਹੜਾ ਬੰਦਾ ਆਪਣੀ ਮਦਦ ਆਪ ਕਰਦਾ ਨਾ, ਰੱਬ ਵੀ ਉਹਦੀ ਮਦਦ ਕਰਦਾ ਵਾ। ਜੇ ਤੁਸੀਂ ਖੁਦ ਮਿਹਨਤ ਕਰੋਗੇ, ਤੁਸੀਂ ਦਿਨ ਰਾਤ ਇੱਕ ਕਰ ਦੋਗੇ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਵਾਹਿਗੁਰੂ ਪਰਮਾਤਮਾ ਤੁਹਾਡੀ ਬਾਂਹ ਜ਼ਰੂਰ ਫੜੇਗਾ 101%। ਜਿੰਨੀ ਵੀ ਤੁਸੀਂ ਮਿਹਨਤ ਕਰੋਗੇ ਨਾ, ਉਹ ਮਿਹਨਤ ਦਾ ਫਲ ਤੁਹਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਮਿਲੇਗਾ ਹੀ ਮਿਲੇਗਾ। ਭਾਵੇਂ ਲੇਟ ਮਿਲੇ ਤੁਹਾਨੂੰ, ਲੇਟ ਮਿਲੇ ਪਰ ਤੁਹਾਨੂੰ ਮਿਲੇਗਾ ਜ਼ਰੂਰ। ਭਾਵੇਂ ਕਿਸੇ ਹੋਰ ਰੂਪ ਦੇ ਵਿੱਚ ਆ ਕੇ ਤੁਹਾਨੂੰ ਫਲ ਮਿਲ ਜੇ, ਪਰ ਜਿਹੜੀ ਤੁਸੀਂ ਮਿਹਨਤ ਕੀਤੀ ਹੈ ਨਾ, ਉਹਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ ਹੀ ਮਿਲੇਗਾ। ਮਿਹਨਤ ਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ, ਤੁਹਾਡੀ ਮਿਹਨਤ ਕਦੇ ਵੀ ਬੇਕਾਰ ਨਹੀਂ ਜਾਏਗੀ। ਸੋ ਕਦੇ ਵੀ ਤੁਸੀਂ Double Minded ਨਹੀਂ ਹੋਣਾ ਹੈਗਾ। ਜੇ ਤੁਸੀਂ YouTube, Facebook, Instagram 'ਤੇ ਤੁਸੀਂ ਫੇਮਸ ਹੋਣਾ ਨਾ, ਤਾਂ ਤੁਸੀਂ ਕਦੇ ਵੀ Double Minded ਨਹੀਂ ਹੋਣਾ ਹੈਗਾ। ਤੁਸੀਂ ਸਿਰਫ ਇੱਕ ਟੌਪਿਕ 'ਤੇ ਕੰਮ ਕਰ ਲਓ, ਇੱਕ ਟੌਪਿਕ 'ਤੇ। ਸਟਾਰਟਿੰਗ ਦੇ ਵਿੱਚ ਦੇਖੋ ਤੁਹਾਨੂੰ ਔਖਾ ਲੱਗੇਗਾ, ਜ਼ਰੂਰ ਔਖਾ ਲੱਗੇਗਾ, ਬਟ ਜਦੋਂ ਤੁਸੀਂ ਇੱਕ ਵਾਰੀ ਚੱਲ ਪਏ ਨਾ, ਤੁਰ ਪਏ, ਤੁਸੀਂ ਇੱਕ ਰਸਤੇ ਦੇ ਉੱਤੇ ਪੈ ਗਏ, ਤੁਹਾਡੀ ਗੱਡੀ ਨੂੰ ਹਲਕਾ ਜਿਹਾ ਧੱਕਾ ਲੱਗ ਗਿਆ, ਤੁਹਾਡੀ ਗੱਡੀ ਸਟਾਰਟ ਹੋ ਜਾਣੀ ਆ। ਜਿਹੜੀ ਗੱਡੀ ਦੇਖੀ ਹੋਣੀ ਨਾ, ਕਈ ਦਿਨਾਂ ਤੋਂ ਕਈ ਗੱਡੀਆਂ ਬੰਦ ਪੈ ਜਾਂਦੀਆਂ ਨੇ, ਖਰਾਬ ਹੋ ਜਾਂਦੀਆਂ ਨੇ, ਸਟਾਰਟ ਹੀ ਨਹੀਂ ਹੁੰਦੀ, ਉਹਨਾਂ ਦੀ ਬੈਟਰੀ ਕੰਮ ਕਰਨਾ ਬੰਦ ਕਰ ਦਿੰਦੀ ਆ। ਕਿ ਆਪਾਂ ਕੀ ਕਰਦੇ ਹਾਂ, ਆਪਾਂ ਤਿੰਨ ਚਾਰ ਬੰਦੇ ਇਕੱਠੇ ਕਰਦੇ ਉਹਨੂੰ ਕਹਿੰਦੇ ਨੇ ਵੀਰ ਜੀ ਸਾਡੀ ਗੱਡੀ ਨੂੰ ਧੱਕਾ ਲਾਈਂ ਮਾੜਾ ਜਿਹਾ। ਉਹ ਬੰਦਾ ਧੱਕਾ ਲਾਉਂਦਾ, ਅੱਗੇ ਨੂੰ ਲਾਵੇ ਚਾਹੇ ਪਿੱਛੇ ਨੂੰ ਲਾਵੇ, ਗੱਡੀ ਸਟਾਰਟ ਹੋ ਜਾਂਦੀ ਮਿੰਟ 'ਚ। ਉਹ ਗੱਡੀ ਦੇਖ ਲਓ ਕਿੰਨੀ ਦੂਰ ਤੱਕ ਜਾਂਦੀ ਆ। ਇਸੇ ਤਰ੍ਹਾਂ ਬਸ ਤੁਹਾਨੂੰ ਧੱਕਾ ਲੱਗਣਾ। ਜੇ ਤੁਸੀਂ ਇੱਕ ਵਾਰੀ ਸਟੈਪ ਪੱਟ ਲਿਆ, ਕਹਿੰਦੇ ਜੇ ਤੁਸੀਂ ਚੱਲੋਗੇ ਤਾਂ ਪਹੁੰਚੋਗੇ, ਜਦੋਂ ਤੁਸੀਂ ਚੱਲੇ ਹੀ ਨਹੀਂ ਪਹੁੰਚੋਗੇ ਕਿੱਥੋਂ? ਇੱਕ ਵਾਰੀ ਕੋਸ਼ਿਸ਼ ਤਾਂ ਕਰੋ, ਸ਼ੁਰੂਆਤ ਤਾਂ ਕਰੋ ਨਾ ਤੁਸੀਂ। ਧੱਕਾ ਲਾਉਣ ਵਾਲੇ ਤੁਹਾਨੂੰ ਬਥੇਰੇ ਆ, ਤੁਹਾਡਾ ਭਰਾ ਬੈਠਾ ਵਾ, ਤੁਹਾਡਾ ਭਰਾ ਤੁਹਾਨੂੰ ਧੱਕਾ ਲਾ ਰਿਹਾ, ਤੁਹਾਨੂੰ ਮੈਂ ਦੱਸਦਾ ਪਿਆ ਵਾਂ ਤੁਸੀਂ ਕੀ ਕਰਨਾ ਕੀ ਨਹੀਂ ਕਰਨਾ। ਤੁਹਾਨੂੰ ਕੱਲੀ ਕੱਲੀ ਥਾਂ 'ਤੇ ਮੈਂ ਤੁਹਾਨੂੰ ਗਾਈਡ ਕਰਦਾ ਪਿਆ, ਵੀਡੀਓ ਨੂੰ ਐਡਿਟ ਕਿਵੇਂ ਕਰਨਾ, ਸ਼ੂਟ ਕਿਵੇਂ ਕਰਨਾ, ਟੌਪਿਕ ਤੁਹਾਨੂੰ ਕਿਹੜੇ 'ਤੇ ਕੰਮ ਕਰਨਾ ਵਾ। ਤੁਸੀਂ ਹੁਣ ਕੰਮ ਤਾਂ ਤੁਸੀਂ ਹੀ ਕਰਨਾ ਜੀ, ਦੇਖੋ ਤੁਹਾਡਾ ਕੰਮ ਤਾਂ ਮੈਂ ਕਰਨਾ ਨਹੀਂ ਹੈਗਾ, ਮੈਂ ਤੁਹਾਨੂੰ ਸਿਰਫ ਗਾਈਡ ਕਰ ਸਕਦਾ। ਯਾਨੀ ਕਿ ਤੁਹਾਡੀ ਗੱਡੀ ਨੂੰ ਮੈਂ ਧੱਕਾ ਲਾ ਰਿਹਾ ਵਾਂ, ਮੈਂ ਧੱਕਾ ਲਾਈ ਜਾ ਰਿਹਾ ਵਾਂ, ਕੰਮ ਤੁਸੀਂ ਕਰਨਾ। ਮੇਰਾ ਧੱਕਾ ਲਾਏ 'ਤੇ ਤੁਹਾਡੀ ਗੱਡੀ ਸਟਾਰਟ ਹੁੰਦੀ ਆ, ਮੈਨੂੰ ਖੁਸ਼ੀ ਹੋਊਗੀ। ਸੋ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, Double Minded ਨਾ ਹੋ, ਸਿਰਫ ਇੱਕ ਟੌਪਿਕ 'ਤੇ ਤੁਸੀਂ ਕੰਮ ਕਰ ਲਓ 10 ਤੋਂ 15 ਦਿਨ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਕਿੰਨੀ ਛੇਤੀ ਦੇਖਣਾ ਗਰੋ ਕਰ ਲਓਗੇ, ਤੁਹਾਨੂੰ ਆਪਣੇ ਆਪ 'ਤੇ ਖੁਦ 'ਤੇ ਤੁਹਾਨੂੰ ਯਕੀਨ ਨਹੀਂ ਹੋਏਗਾ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਬਹੁਤ ਜਲਦੀ ਜਲੰਧਰ ਸ਼ਹਿਰ ਦੇ ਵਿੱਚ ਨਾ ਇੱਕ ਲਾਈਵ ਵਰਕਸ਼ਾਪ ਆ ਜਿਹੜੀ ਮੇਰੀ, ਜਿਵੇਂ ਮੇਰੀ ਪਹਿਲਾਂ ਇੱਕ ਲੁਧਿਆਣੇ ਵੀ ਹੋਈ ਸੀ, ਪਟਿਆਲੇ ਵੀ ਹੋਈ ਸੀਗੀ, ਤੇ ਉੱਦਾਂ ਹੀ ਲਾਈਵ ਵਰਕਸ਼ਾਪ ਮੈਂ ਜਿਹੜੀ ਮੈਂ ਜਲੰਧਰ ਸ਼ਹਿਰ ਦੇ ਵਿੱਚ ਸ਼ੁਰੂ ਕਰਨ ਜਾ ਰਿਹਾ ਹਾਂ ਜੀ। ਸੋ ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਸਾਡੀ ਟੀਮ ਤੋਂ ਪੁੱਛ ਸਕਦੇ ਹੋ ਜਿਹੜੀ ਆਉਣ ਵਾਲੀ ਵਰਕਸ਼ਾਪ ਆ ਉਹ ਕਦੋਂ, ਕਿੱਥੇ ਤੇ ਕਿੰਨੀ ਤਰੀਕ ਨੂੰ ਉਹ ਵਰਕਸ਼ਾਪ ਹੋ ਰਹੀ ਹੈ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਉਹ ਵਰਕਸ਼ਾਪ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।